ਜਸ਼ਨ ਬਾਵਾ ਦੀ ਮੌਤ ਤੋਂ ਬਾਅਦ ਹਾਲੇ ਕਈ ਖੁਲਾਸੇ ਹੋਣੇ ਬਾਕੀ ਨੇ। ਲਗਾਤਾਰ ਪਰਤ ਬਾਈ ਪਰਤ ਜਸ਼ਨ ਬਾਵਾ ਦੀਆਂ ਆਡੀਓ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੀਆਂ ਆਡੀਓ ਵੀਡੀਓ GURUHARSAHAI LIVE team ਦੇ ਕੋਲ ਵੀ ਪਹੁੰਚੀਆਂ ਹੈਗੀਆਂ। ਅੱਜ ਫਿਰ ਜਸ਼ਨ ਦੇ ਘਰ ਪਹੁੰਚੇ ਹੈਗੇ ਹਾਂ। ਜਸ਼ਨ ਦੇ ਘਰ ਦੇ ਵਿੱਚ ਕੁਝ ਸਮਾਂ ਦਿਨ ਬੀਤਣ ਦੇ ਬਾਵਜੂਦ ਅੱਜ ਉਹਨਾਂ ਦੇ ਪਿਤਾ ਨੇ ਜਿਹੜੇ ਲੋਕ ਚੱਲ ਕੇ ਆਏ, ਮੈਂ ਕਿਹਾ ਰਾਜਨੀਤਿਕ ਲੋਕਾਂ ਦੀ ਗੱਲ ਕਰ ਲੈਂਦੇ ਹੈਗੇ ਹਾਂ, ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਅੱਜ ਸਰਦਾਰ ਵਰਦੇਵ ਸਿੰਘ ਨੋਨੀ ਮਾਨ ਹੋਰੀ ਪਹੁੰਚੇ, ਡਾਕਟਰ ਮੋਹਨ ਸਿੰਘ ਫਲੀਆਂ ਵਾਲਾ ਸਾਬਕਾ ਸੰਸਦ ਹੈਗੇ ਆ, ਉਹ ਪਹੁੰਚੇ ਹੈਗੇ ਆ, ਡੇਰਾ ਬਾਬਾ ਰਾਮਥਮ ਤੋਂ ਬਾਬਾ ਰਮੇਸ਼ ਦਾਸ ਜੀ ਪਹੁੰਚੇ ਆ ਤੇ ਵੱਖ-ਵੱਖ ਹਲਕਾ GURUHARSAHAI ਨਾਲ ਸੰਬੰਧਿਤ ਪੰਚਾਇਤਾਂ ਦੇ ਸਰਪੰਚ ਵੀ ਪਹੁੰਚੇ ਹੈਗੇ ਆ। ਅੱਜ ਪਰਿਵਾਰ ਨੂੰ ਇੱਕ ਸਹਿਯੋਗ ਜਿਹੜਾ ਹੈ ਉਹ ਇਹਨਾਂ ਸਾਰੇ ਲੋਕਾਂ ਦੇ ਵੱਲੋਂ ਇਹ ਦਿੱਤਾ ਗਿਆ, ਪਰਿਵਾਰ ਜੋ ਕਰੂਗਾ ਇਹ ਸਾਰੇ ਲੋਕ ਪਰਿਵਾਰ ਦੇ ਨਾਲ ਖੜਨਗੇ, ਕਿਉਂਕਿ ਅੱਜ ਜਿਹੜੀ ਗੱਲ ਇਸ ਘਰ ਦੇ ਵਿੱਚ ਹੋਈ ਹੈ, ਹੁਣ ਜਸ਼ਨ ਨੂੰ ਇਨਸਾਫ ਦਿਵਾਉਣ ਦੀ ਮੰਗ ਹੋ ਰਹੀ ਹੈ। ਜਸ਼ਨ ਦੇ ਭੋਗ ਦੀ ਗੱਲ ਕਰਦੇ ਹਾਂ ਤਾਂ ਗੋਲੂ ਕਾ ਮੋੜ ਵਿਖੇ ਐਤਵਾਰ ਦਾ ਭੋਗ ਹੈ। ਭੋਗ ਤੋਂ ਪਹਿਲੇ ਇਹ ਗੱਲ ਮੰਗ ਉੱਠ ਚੁੱਕੀ ਹੈ ਕਿ ਉਸ ਤੋਂ ਪਹਿਲਾਂ ਜਸ਼ਨ ਨੂੰ ਹਰਾਸਮੈਂਟ ਕਰਨ ਵਾਲੇ ਜਿਨ੍ਹਾਂ ਲੋਕਾਂ ਦੇ ਕਰਕੇ ਜਸ਼ਨ ਨੇ ਆਤਮ ਹੱਤਿਆ ਕੀਤੀ, ਇਸੇ ਘਰ ਦੇ ਵਿੱਚ ਇੱਕ ਰਿਵਾਲਵਰ ਦੇ ਜ਼ਰੀਏ ਗੋਲੀ ਮਾਰ ਕੇ ਜਸ਼ਨ ਦੀ ਮੌਤ ਹੋ ਗਈ ਸੀ। ਉਸ ਜਸ਼ਨ ਨੂੰ ਇਨਸਾਫ ਇਹੀ ਹੈ, ਉਸ ਦੇ ਭੋਗ ਤੋਂ ਪਹਿਲਾਂ ਕਥਿਤ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਕੀਤਾ ਜਾਵੇ। ਅੱਜ ਇੱਕ ਮੰਗ ਉੱਠੀ ਹੈਗੀ ਹੈ। ਇਸ ਮੰਗ ਨੂੰ ਲੈ ਕੇ ਹੋਰ ਕੀ ਅਪਡੇਟ ਨਿਕਲਦੀ ਹੈਗੀ ਹੈ, ਅਸੀਂ ਦਿਖਾਵਾਂਗੇ। ਇਸ ਘਰ ਦੇ ਵਿੱਚ ਪਹੁੰਚੇ ਸਰਦਾਰ ਵਰਦੇਵ ਸਿੰਘ ਨੋਨੀ ਮਾਨ ਹੋਰਾਂ ਨੇ ਉਹਨਾਂ ਦੇ ਪਿਤਾ ਨਾਲ ਲੰਬੀ ਚੌੜੀ ਗੱਲਬਾਤ ਕੀਤੀ ਹੈ। ਨਾਲ ਹੀ ਗੱਲਬਾਤ ਉਹ ਨਹੀਂ ਹੋਈ ਜਿਹੜੀ ਉਸ ਦਿਨ ਹੋਈ ਸੀ ਬੰਦ ਕਮਰਾ, ਗੱਲਬਾਤ ਖੁੱਲੇ ਦੌਰ ਦੇ ਵਿੱਚ ਹੋਈ ਹੈ। ਬੰਦ ਕਮਰਾ ਕੋਈ 6 ਘੰਟੇ ਮੀਟਿੰਗ ਨਹੀਂ ਹੋਈ, ਗੱਲਬਾਤ ਖੁੱਲੇ ਤੌਰ ਤੇ ਹੋਈ ਆ। ਡਾਕਟਰ ਮੋਹਨ ਸਿੰਘ ਫਲੀਆਂ ਵਾਲਾ ਮੌਜੂਦ ਸਨ, ਵਰਦੇਵ ਸਿੰਘ ਨੋਨੀ ਮਾਨ ਵਾਰੀ ਮੌਜੂਦ ਸੀ, ਵੱਖ-ਵੱਖ ਸਮਾਜ ਸੇਵੀ ਇੱਥੇ ਮੌਜੂਦ ਆਏ, ਵੱਖ-ਵੱਖ ਜਥੇਬੰਦੀਆਂ ਤੋਂ ਲੋਕ ਚੱਲ ਕੇ ਆਏ। ਇੱਕੋ ਗੱਲ ਕਹੀ ਗਈ, ਹੁਣ ਜਸ਼ਨ ਨੂੰ ਇਨਸਾਫ ਦਿਵਾਉਣ ਲਈ ਇਹ ਸਾਰੇ ਲੋਕ ਅੱਗੇ ਆਣਗੇ ਤੇ ਜਸ਼ਨ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਤੁਸੀਂ ਜਿਹੜੀ ਆਪਣੀ ਰਾਏ ਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇਹਨਾਂ ਆਏ ਆਗੂਆਂ ਨੇ ਕੀ ਕਿਹਾ ਮੀਡੀਆ ਦੇ ਨਾਲ, ਉਹ ਵੀ ਜਰੂਰ ਦੇਖਿਓ। ਮਾਨ ਸਾਹਿਬ, ਜਸ਼ਨ ਵਾਲੀ ਘਟਨਾ ਪੂਰੇ ਵਰਲਡ 'ਚ ਪਤਾ ਹੈਗਾ ਜੀ, ਦੇਖ ਸਕਦੇ ਹੋ ਮਾਪਿਆਂ ਦਾ ਪੁੱਤ ਚਲਾ ਗਿਆ, ਅੱਜ ਪਰਿਵਾਰ ਨਾਲ ਅਫਸੋਸ ਕਰਕੇ ਉੱਠੇ ਹੋ, ਕੀ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਕਹੀ ਹੈ?
ਸਭ ਤੋਂ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ। ਮਾਂ-ਬਾਪ ਦਾ ਨੌਜਵਾਨ ਪੁੱਤ ਦਾ ਇਸ ਦੁਨੀਆ ਤੋਂ ਚਲੇ ਜਾਣਾ, ਸਿਆਸਤ ਦੀ ਭੇਟ ਚੜ੍ਹ ਜਾਣਾ, ਇਹ ਗੰਦੀ ਸਿਆਸਤ ਦੀ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਕਰੜੇ ਸ਼ਬਦਾਂ ਦੇ ਵਿੱਚ ਇਹਦੀ ਜਿਹੜੀ ਨਿੰਦਾ ਕਰਦਾ। ਜਿੱਥੋਂ ਤੱਕ ਸਹਿਯੋਗ ਦਾ ਸਵਾਲ ਹੈ, ਮੈਂ ਪਰਿਵਾਰ ਨੂੰ ਕਹਿ ਕੇ ਆਇਆ ਕਿ ਜਿਸ ਤਰ੍ਹਾਂ ਦੀ ਵੀ ਮਦਦ ਸਾਥੋਂ ਚਾਹੁੰਦੇ ਹੈ, ਅਸੀਂ ਸਮੁੱਚਾ GURUHARSAHAI ਦਾ ਸ਼੍ਰੋਮਣੀ ਅਕਾਲੀ ਦਲ, ਅਸੀਂ ਇਸ ਬੱਚੇ ਦਾ ਇਨਸਾਫ ਦਿਵਾਉਣ ਵਾਸਤੇ 24 ਘੰਟੇ ਹਾਜ਼ਰ ਹੈ, ਕਿਉਂਕਿ ਇਹਨਾਂ ਨੂੰ ਦਬਾਅ ਪਾ ਕੇ ਮਾਪਿਆਂ ਦੇ ਉੱਤੇ ਬਿਨਾਂ ਪੋਸਟਮਾਰਟਮ ਤੋਂ ਉਹਦਾ ਸੰਸਕਾਰ ਕਰਾਇਆ ਗਿਆ। ਤੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਕਿ ਜੋ ਉਹਨਾਂ ਦੇ ਮਾਪਿਆਂ ਦੀ ਮੰਗ ਹੈ, ਜਿਹਦੇ ਕਰਕੇ ਬੱਚੇ ਨੇ ਇਹ ਐਡਾ ਵੱਡਾ ਸਟੈਪ ਚੱਕਿਆ, ਉਹ 'ਤੇ ਕਾਰਵਾਈ ਕੀਤੀ ਜਾਵੇ। ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਕੋਈ ਇਹਦੇ ਵਾਸਤੇ ਐਜੀਟੇਸ਼ਨ ਸਾਨੂੰ ਕਰਨੀ ਪਵੇ। ਇਨਸਾਫ ਅਸੀਂ ਹਰ ਤਰੀਕੇ ਨਾਲ ਜਸ਼ਨ ਨੂੰ ਲੈ ਕੇ ਦੇਵਾਂਗੇ।
ਮਾਨ ਸਾਹਿਬ, ਨਾਮ ਪਰਿਵਾਰ ਨੇ ਮੀਡੀਆ 'ਚ ਗੱਲ ਕਹਿ ਦਿੱਤੀ ਹੈ ਪੀਏ ਐਮਐਲਏ ਦਾ ਜੀ, ਕਿਵੇਂ ਲੁੱਟ ਕੀਤੀ ਗਈ, ਕਸੁੱਟ ਕੀਤੀ ਗਈ ਹੈਗੀ ਹੈ?
ਇਕੱਲੇ ਜਸ਼ਨ ਨਾਲ ਨਹੀਂ ਲੁੱਟ ਹੋਈਗੀ, ਸਮੁੱਚਾ ਇਲਾਕਾ ਲੁੱਟਿਆ ਜਾ ਰਿਹਾ, ਸਮੁੱਚਾ ਪੰਜਾਬ ਲੁੱਟਿਆ ਜਾ ਰਿਹਾ। ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਨੇ ਦੇਸ਼ ਨੂੰ ਲੁੱਟਿਆ ਸੀ ਨਾ, ਅੱਜ ਦਿੱਲੀ ਤੋਂ ਧਾੜਵੀ ਆ ਕੇ ਪੰਜਾਬ ਨੂੰ ਲੁੱਟ ਰਹੇ ਇਹ। ਤੇ ਜੇ ਪੰਜਾਬੀ ਲਾਮਬੰਦ ਨਾ ਹੋਏ, ਜੇ ਪੰਜਾਬੀ ਉੱਠ ਕੇ ਖੜੇ ਨਾ ਹੋਏ, ਇਸ ਤਰ੍ਹਾਂ ਦੇ ਕਈ ਜਸ਼ਨ ਹੈ ਜਿਹੜੇ ਇਸ ਲੁੱਟ ਦਾ ਸ਼ਿਕਾਰ ਹੋਣਗੇ ਤੇ ਭੇਟ ਚੜਨਗੇ।
ਪਰਿਵਾਰ ਦੇ ਨਾਲ ਖੜੋਗੇ ਜੀ ਕੋਈ ਇਨਸਾਫ?
ਮੈਂ ਪਹਿਲਾਂ ਵੀ ਜਿੱਥੇ ਵੀ ਕਿਤੇ ਜ਼ਿਆਦਤੀ ਹੋਈ ਹੈ, ਜਿੱਥੇ ਵੀ ਕਿਤੇ ਧੱਕਾ ਹੋਇਆ ਹੈ, ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦਿੱਤਾ ਹੈ। ਤੇ ਮੈਂ ਅੱਜ ਵੀ ਵਿਸ਼ਵਾਸ ਦਿਵਾਉਣਾ ਤੁਹਾਡੇ ਮਾਧਿਅਮ ਰਾਹੀਂ ਕਿ ਪਰਿਵਾਰ ਨੂੰ ਜਿੱਥੇ ਵੀ ਸਾਡੀ ਲੋੜ ਹੋਈ, ਸਮੁੱਚਾ ਅਕਾਲੀ ਦਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੰਮ ਕਰੂਗਾ।